ਜੇ ਤੁਹਾਡੇ ਹਿਰਦੇ ਵਿੱਚ ਬਾਣੀ ਨਹੀਂ, ਉੱਪਰਲਾ ਕੱਪੜਾ ਭਾਵੇਂ ਸਾਧ ਸੰਗਤ ਜੀ 10,000 ਰੁਪਏ ਮੀਟਰ ਵਾਲਾ ਪਾਈ ਫਿਰਿਓ, ਕੋਈ ਕੰਮ ਨਹੀਂ ਆਏਗਾ। ਜੇ ਇੱਥੇ ਗੱਲ ਚੱਲਣੀ ਹੈ ਬਾਣੀ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਕਿਹਦੇ ਨਾਲ ਜੋੜਿਆ? ਆਗਿਆ ਭਈ
ਅਕਾਲ ਕੀ, ਪੰਥ।
ਤਬੈ ਚਲਾਇਓ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ
ਗ੍ਰੰਥ।
ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜਿਆ, ਕਿਸੇ ਦੇਹ ਨਾਲ ਨਹੀਂ ਜੋੜਿਆ। ਅੱਜ ਜਿਹੜਾ ਬੰਦਾ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦਾ, ਅਸੀਂ ਉਹਨੂੰ ਸੰਤ ਕਹਿ ਲਈਏ, ਉਹਨੂੰ ਗੁਰਸਿੱਖ ਕਹਿ ਲਈਏ, ਉਹਨੂੰ ਬ੍ਰਹਮ ਗਿਆਨੀ ਕਹਿ ਲਈਏ, ਉਹਨੂੰ ਭਾਈ ਕਹਿ ਲਈਏ, ਸਾਰੇ ਸ਼ਬਦ ਛੋਟੇ ਪੈ ਜਾਂਦੇ ਨੇ। ਕਿਉਂ? ਕਿਉਂਕਿ ਸਾਨੂੰ ਸਾਡੇ ਗੁਰੂ ਨਾਲ ਦਾ ਰਸਤਾ ਦੱਸ ਰਿਹਾ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।